ਦੋਸਤੋ, ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਵਿਸ਼ੇ ਤੇ ਗੱਲ ਕਰਨ ਲੱਗੀ ਹਾਂ, ਜਿਹੜਾ ਵਿਸ਼ਾ ਸਾਡੀ ਸਾਰਿਆਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ। ਚਾਹੇ ਕੋਈ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਕੋਈ ਰਾਜਾ ਹੈ, ਚਾਹੇ ਭਿਖਾਰੀ ਹੈ, ਇਹ ਵਿਸ਼ਾ ਸਾਡੀ ਸਾਰਿਆਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ। ਗੱਲ ਕਰਨ ਲੱਗੀ ਹਾਂ ਅੱਜ ਅੰਤਿਮ ਸੰਸਕਾਰ ਦੀ। ਅੰਤਿਮ ਸੰਸਕਾਰ ਤੇ ਸਾਡੇ ਬਹੁਤ ਸਾਰੀਆਂ ਜਿਹੜੀਆਂ ਰਸਮਾਂ ਬਣਾਈਆਂ ਗਈਆਂ ਨੇ, ਰਿਵਾਜ ਬਣਾਏ ਗਏ ਨੇ, ਉਹ ਹੁੰਦੇ ਨੇ, ਤੁਹਾਨੂੰ ਪਤਾ ਹੈ। ਸੋ ਥੋੜ੍ਹੀ ਜਿਹੀ ਗੱਲ ਮੈਂ ਉਹਨਾਂ ਨਾਲ ਹੀ, ਉਹਨਾਂ ਦੇ ਟੌਪਿਕ ਤੇ ਕਰਨ ਲੱਗੀ ਹਾਂ ਅੱਜ ਤੁਹਾਡੇ ਨਾਲ। ਮੈਂ ਕਈ ਦਿਨਾਂ ਤੋਂ ਇੱਕ ਗੱਲ ਦੇਖ ਰਹੀ ਹਾਂ, ਤੁਸੀਂ ਵੀ ਦੇਖ ਰਹੇ ਹੋਵੋਗੇ ਕਿ ਜੇ ਕਿਸੇ ਦੇ ਘਰ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਹੈ, ਕੋਈ ਬੰਦਾ ਮਰ ਜਾਂਦਾ, ਤਾਂ ਉਹਦੇ ਜਿਹੜੇ ਅੰਤਿਮ ਸੰਸਕਾਰ ਦੇ ਟਾਈਮ, ਉਸ ਤੋਂ ਬਾਅਦ ਅੰਤਿਮ ਅਰਦਾਸ ਤੇ ਅੱਜ ਕੱਲ੍ਹ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ, ਉਹ ਕਿੰਨੇ ਕੁ ਸਹੀ ਨੇ ਤੇ ਕਿੰਨੇ ਕੁ ਗਲਤ ਨੇ ਤੇ ਉਹ ਸਾਨੂੰ ਕੀ ਦਿਸ਼ਾ ਦੇ ਰਹੇ ਨੇ, ਮੈਂ ਉਹਨਾਂ ਦੇ ਬਾਰੇ ਗੱਲ ਕਰਨ ਲੱਗੀ ਹਾਂ। ਗੱਲ ਇਹ ਆ, ਦੇਖੋ, ਅਸੀਂ ਜਦੋਂ ਕੋਈ ਬੰਦਾ ਮਰ ਜਾਂਦਾ ਘਰ 'ਚ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਨੂੰ ਸਾਰਿਆਂ ਨੂੰ ਪਤਾ ਕਿ ਉਹ ਕੋਈ ਖੁਸ਼ੀ ਦਾ ਮਾਹੌਲ ਨਹੀਂ ਹੁੰਦਾ। ਉਸ ਟਾਈਮ ਉਸ ਪਰਿਵਾਰ ਤੇ ਕੀ ਬੀਤਦੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਪਰ ਅੱਜ ਕੱਲ੍ਹ ਕੀ ਹੋ ਰਿਹਾ ਕਿ ਅੰਤਿਮ ਅਰਦਾਸ ਤੋਂ ਬਾਅਦ ਜਿਹੜੀ ਕਿ ਸਾਨੂੰ ਗੁਰੂ ਸਾਹਿਬਾਨ ਨੇ ਲੰਗਰ ਦੀ ਪ੍ਰਥਾ ਬਖਸ਼ੀ ਸੀ, ਉਹਨੂੰ ਅਸੀਂ ਕਿਤੇ ਨਾ ਕਿਤੇ ਛੱਡ ਕੇ ਅਸੀਂ ਇੱਕ ਵਿਆਹ ਦੇ ਜਸ਼ਨ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ। ਤੇ ਕੀ ਹੁੰਦਾ, ਅਸੀਂ ਕਰੋਕਰੀ ਬੁੱਕ ਕਰਦੇ ਹਾਂ, ਕੁਰਸੀਆਂ ਬੁੱਕ ਕਰਦੇ ਹਾਂ, ਟੇਬਲ ਬੁੱਕ ਕਰਦੇ ਹਾਂ, ਤੇ ਇੱਦਾਂ ਲੱਗਦਾ ਦੇਖਣ ਨੂੰ ਜਿੱਦਾਂ ਕਿ ਕੋਈ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਹੋਵੇ। ਲੱਗਦਾ ਹੀ ਨਹੀਂ ਕਿਤੇ ਕਿ ਇੱਥੇ ਕਿਸੇ ਬੰਦੇ ਦੀ ਅੰਤਿਮ ਅਰਦਾਸ ਤੋਂ ਬਾਅਦ ਹੈ ਜਿਹੜੀ ਉਹ ਰੋਟੀ ਹੋ ਰਹੀ ਹੈ, ਹੈ ਨਾ? ਤੇ ਉਹਦੇ ਵਿੱਚ ਅੱਜ ਕੱਲ੍ਹ ਅਸੀਂ ਬਹੁਤ ਤਰ੍ਹਾਂ ਦੇ ਪਕਵਾਨ ਬਣਾਉਣ ਲੱਗ ਗਏ ਹਾਂ। ਸਵੀਟ ਡਿਸ਼ਾਂ ਕੀ, ਸ਼ਾਹੀ ਪਨੀਰ ਕੀ, ਹੈ ਨਾ? ਮੈਂ ਕਹਿੰਦੀ ਹਾਂ ਕਿਹੜੀ ਸਬਜ਼ੀ ਹੁੰਦੀ ਹੈ ਜਿਹੜੀ ਨਹੀਂ ਅਸੀਂ ਕਰਦੇ। ਇਹ ਕਹਿ ਲਓ ਕੁੱਲ ਮਿਲਾ ਕੇ ਜੋ ਵਿਆਹ 'ਤੇ ਪ੍ਰੋਗਰਾਮ ਹੁੰਦਾ, ਉਹੀ ਸੇਮ ਪ੍ਰੋਗਰਾਮ ਅੱਜ ਕੱਲ੍ਹ ਅਸੀਂ ਮਰਨੇ 'ਤੇ ਕਰਨ ਲੱਗ ਗਏ ਹਾਂ, ਜਿਹੜਾ ਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਹੈ। ਕਿਉਂਕਿ ਜਿਹੜਾ ਅੰਤਿਮ ਅਰਦਾਸ ਤੋਂ ਬਾਅਦ ਜਿਹੜਾ ਭੋਗ ਹੁੰਦਾ, ਉਹ ਇੱਕ ਸਿੰਪਲ ਤਰੀਕੇ ਨਾਲ ਹੀ ਸੋਹਣਾ ਲੱਗਦਾ। ਪਰਿਵਾਰ ਤਾਂ ਪਹਿਲਾਂ ਹੀ ਵਿਚਾਰਾ ਬਹੁਤ ਸਦਮੇ 'ਚ ਹੁੰਦਾ ਹੈ ਨਾ, ਜਿਨ੍ਹਾਂ ਦਾ ਜੀਅ ਚਲਿਆ ਜਾਂਦਾ। ਅਸੀਂ ਉੱਥੇ ਸਵਾਦ ਲਾ ਲਾ ਕੇ ਖਾ ਰਹੇ ਹੁੰਦੇ ਹਾਂ। ਗੁੱਸਾ ਨਾ ਕਰਿਓ ਇਸ ਗੱਲ ਦਾ, ਅਸੀਂ ਅੱਖਾਂ ਨਾਲ ਦੇਖ ਰਹੇ ਹਾਂ। ਥੋੜ੍ਹੇ ਦਿਨ ਪਹਿਲਾਂ ਮੈਨੂੰ ਦਿਨ ਪਹਿਲਾਂ ਮਿਲਿਆ, ਉਹ ਕਹਿੰਦਾ ਕਿ ਸਾਡੇ ਪਿੰਡ ਵਿੱਚ ਐਂ ਹੋਇਆ ਜੀ, ਕਿਸੇ ਦੇ ਘਰ ਕਿਸੇ ਦੀ ਡੈਥ ਹੋਈ ਸੀ ਤੇ ਉੱਥੇ ਕਹਿੰਦੇ ਉਹਨਾਂ ਨੇ ਬੜਾ ਤਕੜਾ ਸਮਾਗਮ ਕੀਤਾ, ਕਿਉਂਕਿ ਉਹਨਾਂ ਦੇ ਬਾਹਰੋਂ ਵੀ ਆਏ ਸੀ ਐਨ ਆਰ ਆਈ ਤੇ ਹੋਰ ਵੀ ਰਿਸ਼ਤੇਦਾਰ। ਕਹਿੰਦੇ ਉਹਨਾਂ ਨੇ ਇੰਨਾ ਕੁ ਦਿਖਾਵਾ ਕੀਤਾ ਹੋਇਆ, ਬੜਾ ਸੋਹਣਾ ਮਹਿੰਗੇ ਤੋਂ ਮਹਿੰਗਾ ਟੈਂਟ ਲਗਾ ਕੇ, ਕਰੋਕਰੀ ਬੁੱਕ ਕਰਕੇ, ਸਵੀਟ ਡਿਸ਼ਾਂ ਕੀ, ਮੈਂ ਕਹਿੰਦੀ ਹਾਂ, ਕਹਿੰਦੇ ਬਹੁਤ ਸਾਰਾ ਵਿਆਹ ਦੀ ਤਰ੍ਹਾਂ ਸਮਾਗਮ ਹੋ ਰਿਹਾ ਸੀ। ਤੇ ਉਸੇ ਪਿੰਡ ਵਿੱਚ ਨਾਲ ਕਿਤੇ ਬਰਾਤ ਉਤਰਨੀ ਸੀ। ਕਹਿੰਦੇ ਉਹ ਗਲਤੀ ਨਾਲ ਬਰਾਤ ਨੇ ਸਮਝਿਆ ਕਿ ਪਤਾ ਨਹੀਂ ਇਹੀ ਟੈਂਟ ਲੱਗਿਆ ਹੋਇਆ, ਉਹਦੇ ਵਿੱਚ ਵੜ ਗਏ। ਸੋ ਤੁਸੀਂ ਆਪ ਦੇਖੋ, ਪਤਾ ਹੀ ਨਹੀਂ ਲੱਗਦਾ ਕਿ ਵਿਆਹ ਦਾ ਸਮਾਗਮ ਚੱਲ ਰਿਹਾ ਜਾਂ ਕਿਸੇ ਦੇ ਮਰਨੇ ਦਾ।
ਹੈ ਨਾ, ਪ੍ਰੋਗਰਾਮ ਦਾ ਪਤਾ ਹੀ ਨਹੀਂ ਚੱਲਦਾ ਹੈਗਾ ਵੀ ਕਿਹੜਾ ਚੱਲ ਰਿਹਾ। ਸੋ ਕਿਤੇ ਨਾ ਕਿਤੇ ਇਹ ਬਹੁਤ ਜ਼ਿਆਦਾ ਮੈਨੂੰ ਲੱਗਦਾ ਗਲਤ ਆ ਮੇਰੇ ਅਕੋਰਡਿੰਗ। ਮੈਨੂੰ ਨਹੀਂ ਪਤਾ ਤੁਹਾਡੇ ਵਿਚਾਰ ਕੀ ਨੇ, ਕਿਉਂਕਿ ਅਸੀਂ ਉੱਥੇ ਉਸ ਟਾਈਮ ਸਾਨੂੰ ਜਦੋਂ ਕਿ ਸਿੰਪਲ ਰੋਟੀ ਖਾ ਕੇ ਹੀ ਆਉਣਾ ਚਾਹੀਦਾ ਉੱਥੇ, ਅਸੀਂ ਕੀ ਕਰਦੇ ਹੁੰਦੇ ਹਾਂ, ਅਸੀਂ ਦੇਖ ਰਹੇ ਹੁੰਦੇ ਹਾਂ ਆਹ ਸਬਜ਼ੀ ਤਾਂ ਬੜੀ ਸਵਾਦ ਬਣਾਈ ਆ, ਆਹ ਸਵੀਟ ਡਿਸ਼ ਬੜੀ ਬਹੁਤ ਵਧੀਆ, ਖਾਣੇ 'ਚ ਮਿੱਠਾ ਕੀ ਆ। ਸੋ ਅਸੀਂ ਇਹ ਚੀਜ਼ਾਂ ਉੱਥੇ ਕਰਦੇ ਚੰਗੇ ਨਹੀਂ ਲੱਗਦੇ। ਅਤੇ ਦੂਜੀ ਗੱਲ ਮੈਂ ਹੋਰ ਦੇਖੀ ਆ, ਉੱਥੇ ਜਦੋਂ ਇੱਦਾਂ ਟੇਬਲਾਂ 'ਤੇ ਖਾਣਾ ਸਜਿਆ ਹੁੰਦਾ, ਤਕਰੀਬਨ ਜਿਹੜੇ ਅੰਤਿਮ ਅਰਦਾਸ 'ਤੇ ਪਹੁੰਚੇ ਹੁੰਦੇ ਨੇ ਚਾਲੀ ਤੋਂ ਉੱਤੇ ਉੱਤੇ ਹੀ ਜ਼ਿਆਦਾ ਬੰਦੇ ਹੁੰਦੇ ਨੇ, ਹੈ ਨਾ, ਬਜ਼ੁਰਗ ਜ਼ਿਆਦਾ ਹੁੰਦੇ ਨੇ, ਕਿਉਂਕਿ ਭੋਗ 'ਤੇ ਨੌਜਵਾਨ ਤਾਂ ਘੱਟ ਜਾਂਦੇ ਨੇ। ਅਤੇ ਉਹ ਫਿਰ ਪਹਿਲਾਂ ਤਾਂ ਖੜ੍ਹ ਕੇ ਵਿਚਾਰੇ ਰੋਟੀ ਪਾਉਂਦੇ ਨੇ ਉੱਥੇ, ਅਤੇ ਉਸ ਤੋਂ ਬਾਅਦ ਫਿਰ ਜਗ੍ਹਾ ਬੈਠਣ ਨੂੰ ਲੱਭਦੇ ਨੇ, ਕੁਰਸੀ ਹੈਗੀ ਆ ਕੋਈ ਵਿਹਲੀ ਕੁਰਸੀਆਂ 'ਤੇ ਬੈਠਣ ਨੂੰ, ਕਿਉਂਕਿ ਖੜ੍ਹ ਕੇ ਉਹਨਾਂ ਤੋਂ ਖਾਈ ਨਹੀਂ ਜਾਂਦੀ, ਉਹ ਵੀ ਕਿਤੇ ਨਾ ਕਿਤੇ ਤੰਗ ਪਰੇਸ਼ਾਨ ਹੁੰਦੇ ਨੇ। ਅਤੇ ਇੱਕ ਹੋਰ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਇਹੋ ਜਿਹਾ ਦਿਖਾਵਾ ਵਿਆਹ ਦੇ ਸਮਾਗਮ 'ਤੇ ਕਰ ਸਕਦੇ ਹਾਂ, ਸੋਹਣਾ ਲੱਗਦਾ ਹੈ ਨਾ, ਜਦੋਂ ਕੋਈ ਵਿਆਹ ਦਾ ਪ੍ਰੋਗਰਾਮ ਹੈ ਤੁਸੀਂ ਰੱਜ ਕੇ ਜੋ ਤੁਹਾਡਾ ਦਿਲ ਕਰਦਾ ਖੁੱਲ੍ਹਾ ਖਰਚ ਕਰੋ, ਆਪਾਂ ਨਹੀਂ ਕਹਿੰਦੇ ਕਿ ਨਾ ਕਰੋ ਜਿਨ੍ਹਾਂ ਕੋਲ ਹੈਗਾ, ਪਰ ਅੰਤਿਮ ਅਰਦਾਸ 'ਤੇ ਇਹ ਮੈਨੂੰ ਨਹੀਂ ਲੱਗਦਾ ਇਹ ਸ਼ੋਸ਼ੇਬਾਜ਼ੀ ਚੰਗੀ ਲੱਗਦੀ ਆ। ਮੈਂ ਤਾਂ ਇਹਨੂੰ ਸਿੱਧੀ ਸ਼ੋਸ਼ੇਬਾਜ਼ੀ ਦਾ ਹੀ ਨਾਮ ਦੇ ਸਕਦੀ ਹਾਂ, ਕਿਉਂਕਿ ਅਸੀਂ ਸਧਾਰਨ ਤਰੀਕੇ ਨਾਲ ਵੀ ਇੱਕ ਭੋਗ ਪਾ ਸਕਦੇ ਹਾਂ, ਅਸੀਂ ਵਾਧੂ ਦੇ ਖਰਚ ਕਰਦੇ ਹਾਂ ਇਹ, ਜਿੱਥੋਂ ਤੱਕ ਮੈਨੂੰ ਲੱਗਦਾ। ਕਿਉਂ ਕਰਦੇ ਹਾਂ ਅਸੀਂ? ਚਾਰ ਰਿਸ਼ਤੇਦਾਰਾਂ ਨੂੰ ਦਿਖਾਉਣ ਵਾਸਤੇ, ਪਿੰਡ ਨੂੰ ਦਿਖਾਉਣ ਵਾਸਤੇ ਕਿ ਫਲਾਣੇ ਦੀ ਬੁੜੀ ਮਰ ਗਈ ਆ, ਐਡਾ ਤਕੜਾ ਸਮਾਗਮ ਕੀਤਾ, ਕਿਹੜੀ ਚੀਜ਼ ਆ ਜਿਹੜੀ ਉੱਥੇ ਭੋਗ 'ਤੇ ਨਹੀਂ ਸੀ? ਕੀ ਅਸੀਂ ਸਾਬਿਤ ਕਰਨਾ ਚਾਹੁੰਦੇ ਹਾਂ? ਇੱਕ ਅਸੀਂ ਦੇਖਿਆ ਜੇ ਕਿਸੇ ਦੇ ਘਰ ਕੋਈ ਬਜ਼ੁਰਗ ਹੈ, ਉਹਦੀ ਮੌਤ ਹੋ ਜਾਂਦੀ ਆ, ਤਾਂ ਰਿਸ਼ਤੇਦਾਰ ਹੀ ਤਾਨੇ ਮਾਰਨ ਲੱਗ ਜਾਂਦੇ ਨੇ ਕਿ ਬਜ਼ੁਰਗ ਤਾਂ ਇੰਨੀ ਜ਼ਮੀਨ ਜਾਇਦਾਦ ਛੱਡ ਕੇ ਗਿਆ, ਕੀ ਗੱਲ ਹੈ, ਉਹਦੀ ਅੰਤਿਮ ਅਰਦਾਸ 'ਤੇ ਤੁਸੀਂ ਵਧੀਆ ਜਿਹਾ ਪ੍ਰੋਗਰਾਮ ਕਰੋ, ਖਾਣ ਪੀਣ ਲਈ ਚੰਗਾ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਵੀ ਦੱਸੋ, ਚਾਹੇ ਉਹ ਬਜ਼ੁਰਗ ਹੈ, ਹੈ ਤਾਂ ਪਰਿਵਾਰ ਦਾ ਹਿੱਸਾ ਸੀ, ਜੇ ਉਹ ਚਲਾ ਗਿਆ ਤਾਂ ਕੀ ਤੁਸੀਂ ਜਸ਼ਨ ਮਨਾਓਗੇ? ਠੀਕ ਹੈ, ਉਹ ਆਪਣੀ ਜ਼ਿੰਦਗੀ ਭੋਗ ਕੇ ਚਲਾ ਗਿਆ, ਪਰ ਤੁਹਾਨੂੰ ਵੀ ਤਾਂ ਥੋੜ੍ਹਾ ਜਿਹਾ ਸੋਚਣਾ ਚਾਹੀਦਾ। ਬਾਕੀ ਜਿਹੜੇ ਰਿਸ਼ਤੇਦਾਰਾਂ ਦੇ ਪਿੱਛੇ ਲੱਗ ਕੇ ਇੰਨੇ ਵੱਡੇ ਵੱਡੇ ਸਮਾਗਮ ਕਰਦੇ ਨੇ, ਚਲੋ ਜਿਹਦੇ ਕੋਲ ਪੈਸਾ ਹੈਗਾ ਉਹ ਕਰ ਲੈਂਦਾ, ਕਈ ਤਾਂ ਵਿਚਾਰੇ ਗਰੀਬਾਂ ਨੂੰ ਵੀ ਤੰਗ ਕਰਦੇ ਨੇ ਵੀ ਤੂੰ ਵਧੀਆ ਪ੍ਰੋਗਰਾਮ ਕਰ, ਕਈਆਂ ਨੂੰ ਮਜਬੂਰੀ 'ਚ ਕਰਨਾ ਪੈਂਦਾ ਦਿਖਾਵੇ ਲਈ। ਸੋ ਇਹ ਕਿਤੇ ਨਾ ਕਿਤੇ ਗਲਤ ਆ। ਤੁਸੀਂ ਥੋੜ੍ਹਾ ਜਿਹਾ ਆਪਣੇ ਸੋਚ ਵਿਚਾਰ ਕਰੋ ਕਿ ਸਾਨੂੰ ਇਹ ਗੱਲਾਂ ਸੋ ਸ਼ੋਭਾ ਦਿੰਦੀਆਂ ਨੇ? ਉਹ ਵੀ ਜਦੋਂ ਕਿਸੇ ਦੇ ਘਰ ਕਿਸੇ ਦੀ ਮੌਤ ਹੋਈ ਹੋਵੇ ਉਦੋਂ ਅਸੀਂ ਰਿਸ਼ਤੇਦਾਰ ਹੋ ਕੇ ਤਾਨੇ ਮਾਰਨੇ ਸ਼ੁਰੂ ਕਰ ਦਿੰਦੇ ਹਾਂ। ਅਸੀਂ ਦੇਖੀਆਂ ਨੇ ਅੱਖਾਂ ਨਾਲ ਗੱਲਾਂ, ਸਾਡੇ ਆਲੇ ਦੁਆਲੇ ਹੁੰਦੀਆਂ ਨੇ। ਅਤੇ ਇੱਕ ਹੋਰ ਗੱਲ, ਕਈ ਜਗ੍ਹਾ ਮੈਂ ਦੇਖਿਆ ਕਿ ਆ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ, ਕੋਈ ਬੰਦਾ ਮਰ ਜਾਂਦਾ, ਉਹਨਾਂ ਦੇ ਇਹੋ ਜਿਹੇ ਰੀਤੀ ਰਿਵਾਜ ਨੇ ਕਿ ਉਹ ਛਾਂਪਾਂ ਵੀ ਪਾਉਂਦੇ ਨੇ, ਕੜੇ ਵੀ ਪਾਉਂਦੇ ਨੇ, ਸੋਨੇ ਦਾ ਲੈਣ ਦੇਣ ਵੀ ਚੱਲਦਾ। ਚਲੋ ਕੱਪੜੇ ਜਿਹੜੇ ਘਰ ਦੀਆਂ ਧੀਆਂ ਕੁੜੀਆਂ ਆਈਆਂ ਹੁੰਦੀਆਂ ਉਹਨਾਂ ਨੂੰ ਮੈਨੂੰ ਲੱਗਦਾ ਚਲੋ ਕੁਛ ਸਾਡੇ ਜਿਹੜੇ ਰੀਤੀ ਰਿਵਾਜ ਨੇ ਠੀਕ ਨੇ, ਪਰ ਜਿਹੜੇ ਇਹ ਗਹਿਣੇ ਗੱਟਿਆਂ ਵਾਲਾ ਪ੍ਰੋਗਰਾਮ ਹੈ ਇਹ ਸਾਨੂੰ ਤਾਂ ਨਹੀਂ ਵੈਸੇ ਜੱਚਦਾ ਹੈਗਾ। ਬਾਕੀ ਤੁਸੀਂ ਆਪਣੀ ਰਾਏ ਦਿਓ ਹਨਾ ਵੀ ਤੁਹਾਨੂੰ ਜੱਚਦਾ। ਉਹ ਕਹਿੰਦੇ ਨੇ ਜੀ ਮੁੰਡੇ ਨੂੰ ਛਾਂਪ ਪਾਣੀ ਪੈਣੀ ਆ, ਜਵਾਈ ਸੀਗਾ, ਫਲਾਣਾ ਸੀਗਾ, ਢਮਕਾਣਾ ਸੀਗਾ, ਰਿਸ਼ਤੇ ਤੁਹਾਨੂੰ ਪਤਾ ਹੀ ਹੈ ਹਨਾ ਕਿੰਨੇ ਰਿਸ਼ਤੇ ਹੁੰਦੇ ਨੇ, ਫਲਾਣੇ ਨੂੰ ਇਹ ਦੇਣਾ ਪੈਣਾ, ਫਲਾਣੇ ਨੂੰ ਇਹ ਦੇਣਾ ਪੈਣਾ। ਕੜੇ ਤੱਕ ਸੋਨ ਪਾਉਂਦੇ ਨੇ ਲੋਕ ਸੋਨੇ ਦੇ ਜਦੋਂ ਕਿਸੇ ਦੀ ਮ੍ਰਿਤੂ ਹੋ ਜਾਂਦੀ ਆ। ਸੋ ਇਹ ਗੱਲਾਂ ਜਿਹੜੀਆਂ ਜਮਾਂ ਹੀ ਨਜਾਇਜ਼ ਖਰਚੀ ਆ, ਇਹ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਬੰਦ ਹੀ ਹੋਣੀਆਂ ਚਾਹੀਦੀਆਂ ਨੇ। ਜੇ ਅਸੀਂ ਕਹੀਏ ਸਾਡੇ ਤਾਂ ਰਿਵਾਜ ਚੱਲਿਆ ਹੁੰਦਾ ਜੀ, ਇਹ ਤਾਂ ਸਾਡੇ ਬਜ਼ੁਰਗਾਂ ਤੋਂ ਰੀਤੀ ਰਿਵਾਜ ਚੱਲੇ ਆਉਂਦੇ ਨੇ। ਰੀਤੀ ਰਿਵਾਜ ਵੀ ਤਾਂ ਸਾਡੇ ਲੋਕਾਂ ਨੇ ਬਣਾਏ ਨੇ, ਅਸੀਂ ਬਣਾਏ ਹੋਏ ਨੇ। ਜਿਹੜੇ ਰੀਤੀ ਰਿਵਾਜ ਸਮਾਜ ਨੂੰ ਖਰਾਬ ਕਰਦੇ ਨੇ, ਸਾਨੂੰ ਮਜਬੂਰ ਕਰਦੇ ਨੇ ਕਰਜ਼ਾ ਚੁੱਕਣ ਲਈ, ਕੀ ਉਹ ਰੀਤੀ ਰਿਵਾਜ ਸਹੀ ਨੇ? ਇਹ ਤੁਸੀਂ ਆਪ ਸੋਚੋ। ਜੇ ਅਸੀਂ ਪਹਿਲਾਂ ਬਣਾਏ ਨੇ, ਅਸੀਂ ਉਹਨਾਂ ਨੂੰ ਬਦਲਾਅ ਵੀ ਕਰ ਸਕਦੇ ਹਾਂ। ਅੱਜ ਕੱਲ੍ਹ ਦੀ ਸਥਿਤੀ ਦੇਖੋ ਤੁਸੀਂ, ਹਰ ਬੰਦਾ ਜੇ ਸਾਰਾ ਪਰਿਵਾਰ ਕਮਾਉਂਦਾ ਤਾਂ ਕਿਤੇ ਘਰ ਚੱਲਦਾ। ਤੁਸੀਂ ਆਪ ਦੇਖੋ ਕਈ ਵਾਰੀ ਇੱਦਾਂ ਹੁੰਦਾ ਕਿਸੇ ਬੰਦੇ ਦੇ ਘਰ 'ਚ ਇੱਕੋ ਬੰਦਾ ਕਮਾਉਣ ਵਾਲਾ ਹੁੰਦਾ ਤੇ ਉਹੀ ਛੱਡ ਕੇ ਚਲਾ ਜਾਂਦਾ। ਅਸੀਂ ਉਹਨੂੰ ਮਜਬੂਰ ਕਰਨ ਲੱਗ ਜਾਂਦੇ ਹਾਂ ਕਿ ਅੰਤਿਮ ਅਰਦਾਸ ਤੇ ਵਧੀਆ ਜਿਹਾ ਪ੍ਰੋਗਰਾਮ ਹੋਣਾ ਚਾਹੀਦਾ ਜੀ, ਖਾਣ ਪੀਣ ਨੂੰ ਵਧੀਆ ਕਰ ਲਓ, ਪਨੀਰ ਬਣਾ ਲਓ, ਮਿਕਸ ਵੈਜ ਬਣਾ ਲਓ, ਆਹ ਬਣਾ ਲਓ, ਉਹ ਬਣਾ ਲਓ, ਸਵੀਟ ਡਿਸ਼ ਬਣਾ ਲਓ। ਬਈ ਤੁਸੀਂ ਕਿਸੇ ਦੀ ਸਿਚੁਏਸ਼ਨ ਵੀ ਦੇਖਿਆ ਕਰੋ। ਬਾਕੀ ਤੁਸੀਂ ਸਾਰੇ ਇਸ ਗੱਲ ਤੇ ਗੌਰ ਜ਼ਰੂਰ ਕਰਿਓ ਕਿ ਜਿਹੜੀ ਅੰਤਿਮ ਅਰਦਾਸ ਤੋਂ ਬਾਅਦ ਜਿਹੜਾ ਖਾਣਾ ਹੋਣਾ ਚਾਹੀਦਾ, ਜਿਹੜਾ ਹੁੰਦਾ ਤਾਂ ਵੈਸੇ ਲੰਗਰ ਹੈ, ਲੰਗਰ ਦੀ ਪ੍ਰਥਾ ਚੱਲੀ ਆ ਰਹੀ ਹੈ ਸਾਡੀ, ਉਹਦੇ ਵਿੱਚ ਤੁਸੀਂ ਦੇਖੋ ਅਸੀਂ ਬਹਿ ਕੇ ਆਰਾਮ ਨਾਲ ਚੌਂਕੜੇ ਮਾਰ ਕੇ ਟਾਟਾਂ ਤੇ ਰੋਟੀ ਖਾਂਦੇ ਹਾਂ, ਅਸੀਂ ਲੰਗਰ ਛਕਦੇ ਹਾਂ, ਹੈ ਨਾ। ਜਿੱਥੇ ਜਿੱਥੇ ਅਸੀਂ ਬੈਠੇ ਹਾਂ ਸਾਨੂੰ ਆਪੀ ਸੇਵਾਦਾਰ ਕੜਛੀਆਂ ਦੇ ਨਾਲ ਸਾਡੀਆਂ ਥਾਲੀਆਂ 'ਚ ਸਬਜ਼ੀ ਪਾ ਦਿੰਦੇ ਨੇ, ਰੋਟੀ ਦੇ ਦਿੰਦੇ ਨੇ, ਫੁਲਕਾ ਦੇ ਦਿੰਦੇ ਨੇ। ਕਿੰਨੇ ਸਿੰਪਲ ਸੋਬਰ ਤਰੀਕੇ ਨਾਲ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਚੀਜ਼ ਦੱਸੀ ਆ ਕਿ ਤੁਸੀਂ ਕਿੱਦਾਂ ਮਤਲਬ ਇਹ ਹੈਗਾ ਜਿਹੜਾ ਅੰਤਿਮ ਅਰਦਾਸ ਤੋਂ ਬਾਅਦ ਬੰਦੇ ਨੂੰ ਵਿਦਾਇਗੀ ਦੇਣੀ ਆ ਤੇ ਕਿੱਦਾਂ ਜਿਹੜਾ ਪ੍ਰੋਗਰਾਮ ਕਰਨਾ। ਸਾਨੂੰ ਜਿਨ੍ਹਾਂ ਝਮੇਲਿਆਂ ਚੋਂ ਕੱਢਿਆ ਹੋਇਆ, ਸਾਦਾ ਜੀਵਨ ਜੀਣਾ ਸਿਖਾਇਆ ਹੋਇਆ, ਅਸੀਂ ਫੇਰ ਉੱਧਰ ਹੀ ਫਸਦੇ ਜਾ ਰਹੇ ਹਾਂ। ਤੇ ਨਿਰਾ ਖਰਚੇ ਦਾ ਘਰ ਹੈ। ਕਰੋਕਰੀ ਲਿਆ, ਕੁਰਸੀਆਂ ਲਿਆ, ਇਹ ਕਰ ਉਹ ਕਰ, ਕੂਲਰਾਂ ਦਾ ਪ੍ਰਬੰਧ ਕਰ, ਪਤਾ ਨਹੀਂ ਕੀ ਕੀ ਐਡਾ ਵੱਡਾ ਸਮਾਗਮ ਬਣਾ ਦਿੰਦੇ ਹਾਂ ਅਸੀਂ, ਜਿਹਦੀ ਕੋਈ ਮੈਨੂੰ ਲੱਗਦਾ ਉੱਥੇ ਜ਼ਰੂਰਤ ਨਹੀਂ ਹੁੰਦੀ। ਦੂਜੀ ਗੱਲ ਇੱਕ ਹੋਰ, ਜੇ ਤੁਸੀਂ ਦਿਖਾਣਾ ਹੀ ਚਾਹੁੰਦੇ ਹੋ ਕਿ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਹੈਗਾ, ਤੁਸੀਂ ਖੁੱਲ੍ਹ ਕੇ ਭੋਗ 'ਤੇ ਪੈਸਾ ਲਾ ਰਹੇ ਹੋ, ਉਹ ਪੈਸਾ ਤੁਸੀਂ ਉੱਥੇ ਨਾ ਖਰਾਬ ਕਰੋ, ਸਿੰਪਲ ਸਾਦਾ ਭੋਜਨ ਬਣਾ ਲਓ। ਕੋਈ ਨਹੀਂ ਤੁਹਾਨੂੰ ਕਹਿਣ ਲੱਗਾ ਕੁਛ। ਚਾਰ ਦਿਨ ਹੈ, ਲੋਕ ਜੇ ਗੱਲਾਂ ਕਰਦੇ ਵੀ ਆ ਤਾਂ ਕਰੀ ਜਾਣ ਦਿਓ, ਲੋਕਾਂ ਦੀ ਪਰਵਾਹ ਕਾਹਤੋਂ ਕਰਦੇ ਹੋ? ਜੇ ਲੋਕਾਂ ਦੀ ਪਰਵਾਹ ਕਰਦੇ ਹੋ ਤਾਂ ਤੁਸੀਂ ਇੰਨਾ ਕੁਛ ਬਣਾਉਂਦੇ ਹੋ, ਉਹਨਾਂ ਨੇ ਤਾਂ ਫੇਰ ਖਾ ਕੇ ਤੁਹਾਡਾ ਮਿੱਠਾ ਨੂਣ ਪਰਖ ਹੀ ਦੇਣਾ। ਉਹਨਾਂ ਨੇ ਫੇਰ ਕਹਿਣਾ ਰਸਗੁੱਲਿਆਂ 'ਚ ਮਿੱਠਾ ਘੱਟ ਸੀ, ਸਬਜ਼ੀ 'ਚ ਲੂਣ ਘੱਟ ਸੀ। ਉਹਨਾਂ ਨੇ ਕਿਹੜਾ ਤੁਹਾਡੀ ਵਡਿਆਈ ਕਰਨੀ ਹੈ? ਸੋ ਅਕਲ ਨੂੰ ਹੱਥ ਮਾਰੋ, ਜਿੰਨੀ ਕੁ ਚਾਦਰ ਹੈ ਓਨੇ ਕੁ ਪੈਰ ਪਸਾਰਿਆ ਕਰੋ। ਅਤੇ ਇਹ ਕੋਈ ਖੁਸ਼ੀ ਦਾ ਟਾਈਮ ਨਹੀਂ ਹੁੰਦਾ, ਇਹ ਕੋਈ ਜਸ਼ਨ ਮਨਾਉਣ ਦਾ ਟਾਈਮ ਨਹੀਂ ਹੁੰਦਾ। ਇੱਥੇ ਸਿੰਪਲ ਪ੍ਰਬੰਧ ਹੋਣਾ ਚਾਹੀਦਾ ਸਾਰਾ, ਜਿਹਦੇ ਨਾਲ ਕਿ ਅਸੀਂ ਸਾਰੇ ਹੀ ਸੌਖੇ ਹੋਵਾਂਗੇ। ਹੁਣ ਜਿਹੜਾ ਅਮੀਰ ਬੰਦਾ ਹੁੰਦਾ ਉਹਦਾ ਤਾਂ ਠਾਠ ਬਾਠ ਨਾਲ ਭੋਗ ਪੈਂਦਾ, ਜਿਹੜਾ ਇੱਕ ਵਿਚਾਰਾ ਗਰੀਬ ਹੁੰਦਾ ਉੱਥੇ ਚਾਰ ਬੰਦੇ ਵੀ ਨਹੀਂ ਪਹੁੰਚਦੇ। ਆਲੇ ਦੁਆਲੇ ਵਾਲੇ ਜਿਹੜੇ ਮੁਹੱਲੇ ਵਾਲੇ ਆ ਉਹ ਵੀ ਪੂਰੇ ਨਹੀਂ ਹੁੰਦੇ, ਰਿਸ਼ਤੇਦਾਰ ਵੀ ਪੂਰੇ ਨਹੀਂ ਆਉਂਦੇ। ਪਤਾ ਕਿਉਂ? ਉੱਥੇ ਕਿਹੜਾ ਖਾਣ ਨੂੰ ਕੋਈ ਵਧੀਆ ਚੀਜ਼ ਹੋਣੀ ਆ। ਆਹੀ ਗੱਲਾਂ ਨੇ ਸਾਡੇ ਰਿਸ਼ਤਿਆਂ ਨੂੰ ਤੋੜ ਕੇ ਰੱਖਤਾ। ਗਰੀਬ ਬੰਦੇ ਦੇ ਤਾਂ ਮਰਨੇ ਤੇ ਵੀ ਨਹੀਂ ਕੋਈ ਪਹੁੰਚਦਾ। ਸੋ ਜੇ ਤੁਸੀਂ ਦਿਖਾਣਾ ਹੀ ਆ ਕਿ ਤੁਹਾਡਾ ਬੰਦਾ ਬਹੁਤ ਸਾਰੇ ਪੈਸੇ ਛੱਡ ਕੇ ਗਿਆ, ਤੁਹਾਡਾ ਬਜ਼ੁਰਗ, ਤਾਂ ਤੁਸੀਂ ਉਹਨਾਂ ਪੈਸਿਆਂ ਨਾਲ ਕਿਸੇ ਗਰੀਬ ਦੀ ਜ਼ਿੰਦਗੀ ਨੂੰ ਬਣਾ ਦਿਓ। ਕੋਈ ਪਿੰਡ 'ਚ ਗਰੀਬ ਬੱਚਾ, ਉਹਦੀ ਪੜ੍ਹਾਈ 'ਤੇ ਲਾ ਦਿਓ ਪੈਸਾ, ਕਿਸੇ ਨੂੰ ਡਾਕਟਰ ਬਣਾ ਦਿਓ, ਕਿਸੇ ਬੱਚੇ ਨੂੰ ਕੁਛ ਲੈ ਕੇ ਦੇ ਦਿਓ, ਕਿਸੇ ਦਾ ਘਰ ਪਵਾ ਦਿਓ, ਛੱਤ ਪਵਾ ਦਿਓ ਕਿਸੇ ਦੀ ਰਹਿਣ ਲਈ, ਕਿਸੇ ਨੂੰ ਕੱਪੜੇ ਲੈ ਕੇ ਦੇ ਦਿਓ, ਕਿਤੇ ਚੰਗੇ ਪਾਸੇ ਲਾ ਦਿਓ ਉਹ ਪੈਸੇ। ਬਾਕੀ ਲੋਕਾਂ ਨੇ ਖਾ ਕੇ ਤੁਹਾਨੂੰ ਕੋਈ ਇਨਾਮ ਨਹੀਂ ਦੇਣਾ ਹੈਗਾ, ਉਹਨਾਂ ਨੇ ਤਾਂ ਤੁਹਾਡੀਆਂ ਚੀਜ਼ਾਂ 'ਚ ਕਮੀਆਂ ਹੀ ਕੱਢਣੀਆਂ ਖਾ ਕੇ। ਬਾਕੀ ਮੈਂ ਤਾਂ ਤੁਹਾਨੂੰ ਕੁੱਲ ਮਿਲਾ ਕੇ ਸਿਰਫ ਇਹ ਗੱਲ ਕਹਿਣਾ ਚਾਹੁੰਦੀ ਹਾਂ, ਵਿਸਥਾਰ ਨਾਲ ਮੈਂ ਤਾਂ ਸਮਝਾਈ ਆ, ਕਈ ਵਾਰੀ ਸਾਨੂੰ ਡਾਇਰੈਕਟ ਅਸੀਂ ਕਹੀਏ ਗੱਲ ਨਹੀਂ ਸਮਝ ਆਉਂਦੀ। ਸੋ ਮੈਂ ਤੁਹਾਨੂੰ ਕੁੱਲ ਮਿਲਾ ਕੇ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿੰਨਾ ਹੋ ਸਕੇ ਆਪਣੇ ਖਰਚੇ ਘਟਾਓ ਅਤੇ ਜਿਹੜੀ ਅੰਤਮ ਅਰਦਾਸ ਦੀ ਸਾਡੀ ਮਰਿਆਦਾ ਹੈਗੀ ਆ, ਜੋ ਵੀ ਆ, ਹੈ ਨਾ, ਉਹਨੂੰ ਇੱਕ ਸਿੰਪਲ ਤਰੀਕੇ ਨਾਲ ਹੀ ਤੁਸੀਂ ਜੇ ਉਹਦਾ ਕੀ ਕਹਿੰਦੇ ਆ ਭੋਗ ਪਾਓ ਪਾਠ ਦਾ, ਤਾਂ ਜ਼ਿਆਦਾ ਵਧੀਆ ਗੱਲ ਆ, ਜੋ ਸਾਡੀ ਸ਼ੁਰੂ ਤੋਂ ਚੱਲੀ ਆ ਰਹੀ ਹੈ ਰੀਤ। ਸੋ ਮੈਨੂੰ ਲੱਗਦਾ ਕਿ ਜਿੱਥੇ ਇੰਨਾ ਜਸ਼ਨ ਤੁਸੀਂ ਕਰਨ ਲੱਗ ਗਏ ਹੋ, ਪਰ ਜਮਾਂ ਹੀ ਵਿਆਹ ਵਰਗਾ ਪ੍ਰੋਗਰਾਮ ਹੁੰਦਾ, ਉੱਥੇ ਮੈਨੂੰ ਲੱਗਦਾ ਸਿਰਫ ਇੱਕ ਡੀਜੇ ਦੀ ਕਮੀ ਰਹਿ ਗਈ, ਇੱਕ ਆਰਕੈਸਟਰਾ ਦੀ ਕਮੀ ਰਹਿ ਗਈ ਆ, ਬਾਕੀ ਸਾਰਾ ਮਾਹੌਲ ਵਿਆਹ ਵਾਲਾ ਹੁੰਦਾ, ਜਿਹੜਾ ਕਿ ਸਾਨੂੰ ਦੇਖ ਕੇ ਮੈਨੂੰ ਪਰਸਨਲੀ ਲੱਗਦਾ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਬਾਕੀ ਤੁਹਾਡੇ ਵਿਚਾਰ ਕੀ ਨੇ ਉਹ ਤੁਸੀਂ ਜ਼ਰੂਰ ਦਿਓ। ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਭੋਗ ਹੈਗਾ ਜਿਹੜਾ ਅੰਤਿਮ ਅਰਦਾਸ ਤੋਂ ਬਾਅਦ, ਉਹ ਤੁਸੀਂ ਇੱਕ ਸਿੰਪਲ ਤਰੀਕੇ ਨਾਲ ਹੀ ਪਾਇਆ ਕਰੋ, ਉੱਦਾਂ ਹੀ ਸੋਹਣਾ ਲੱਗਦਾ ਅਤੇ ਵਾ ਵਾਧੂ ਖਰਚ ਕਰਨ ਦਾ ਉੱਥੇ ਕੋਈ ਫਾਇਦਾ ਨਹੀਂ। ਠੀਕ ਹੈ ਜੀ। ਬਾਕੀ ਮਰਨਾ ਤਾਂ ਦੇਖੋ ਸਾਰਿਆਂ ਨੇ ਹੀ ਆ, ਹਰ ਘਰ 'ਚ ਬੰਦੇ ਮਰਦੇ ਵੀ ਨੇ, ਜੰਮਦੇ ਵੀ ਨੇ, ਇਹ ਤਾਂ ਹੁੰਦਾ ਹੀ ਰਹਿੰਦਾ ਹੈ ਨਾ, ਜਿਹਨੇ ਜੰਮਿਆ ਉਹਨੇ ਮਰਨਾ, ਇਹ ਸਾਰਿਆਂ 'ਤੇ ਹੀ ਲਾਗੂ ਹੁੰਦੀ ਆ ਗੱਲ। ਸੋ ਸਾਨੂੰ ਜਸ਼ਨ ਨਹੀਂ ਮਨਾਉਣੇ ਚਾਹੀਦੇ, ਸਾਨੂੰ ਇੱਕ ਸਿੰਪਲ ਤਰੀਕੇ ਨਾਲ ਹੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਅਤੇ ਜਿੱਦਾਂ ਸ਼ੁਰੂ ਤੋਂ ਚੱਲਿਆ ਆ ਰਿਹਾ ਉਹੀ ਚੀਜ਼ ਰੱਖਣੀ ਚਾਹੀਦੀ ਹੈ। ਜਿਵੇਂ ਸਾਡਾ ਸਿੰਪਲ ਲੰਗਰ ਚੱਲਦਾ, ਉਹੀ ਪ੍ਰਥਾ ਮੈਨੂੰ ਲੱਗਦੀ ਹੈ ਸਭ ਤੋਂ ਜ਼ਿਆਦਾ ਸਹੀ ਹੈ ਅਤੇ ਉੱਦਾਂ ਕਿਸੇ ਦੇ ਸਿਰ ਕਰਜ਼ ਵੀ ਨਹੀਂ ਚੜ੍ਹਦਾ।
ਕਿਉਂਕਿ ਕਈ ਵਾਰੀ ਬੰਦਾ ਪਹਿਲਾਂ ਹੀ ਵਿਚਾਰਾ ਮੰਜੇ ਤੇ ਪੈ ਕੇ ਮਰਿਆ ਹੁੰਦਾ, ਬਹੁਤ ਸਾਰੇ ਪੈਸੇ ਪਹਿਲਾਂ ਹੀ ਆਪਣੇ ਪਰਿਵਾਰ ਦੇ ਲਵਾ ਚੁੱਕਿਆ ਹੁੰਦਾ, ਬਾਕੀ ਰਹਿੰਦੇ ਖੁੰਦੇ ਆਹ ਸ਼ੋਸ਼ੇਬਾਜ਼ੀ ਤੇ ਲੱਗ ਜਾਂਦੇ ਨੇ, ਜਿਹੜੇ ਕਿ ਜਮਾਂ ਗਲਤ ਨੇ। ਲਵਾਉਂਦੇ ਕੌਣ ਨੇ? ਰਿਸ਼ਤੇਦਾਰ ਕਹਿ ਕਹਿ ਕੇ। ਰਿਸ਼ਤੇਦਾਰਾਂ ਦੇ ਕਈਆਂ ਗੱਲਾਂ ਤੇ ਹੀ ਬੰਦਾ ਮਜਬੂਰ ਹੋ ਜਾਂਦਾ ਉਹ ਸਾਰਾ ਕੁਝ ਕਰਨ ਲਈ, ਬੇਸ਼ੱਕ ਉਹ ਨਾ ਕਰਨਾ ਚਾਹੁੰਦਾ ਹੋਵੇ। ਪਰ ਮੈਂ ਸਾਰਿਆਂ ਨੂੰ ਹੱਥ ਮਾਰ ਕੇ ਬੇਨਤੀ ਕਰਦੀ ਹਾਂ ਕਿ ਰਿਸ਼ਤੇਦਾਰਾਂ ਦੇ ਪਿੱਛੇ ਨਾ ਲੱਗੋ, ਸਿਰਫ ਆਪ ਦੇ ਦਿਮਾਗ ਨਾਲ ਚੱਲੋ, ਆਪ ਦਾ ਘਰ ਦੇਖ ਕੇ ਚੱਲੋ, ਆਪ ਦਾ ਕੰਮ ਆਪ ਕਰੋ, ਜਿੱਦ ਜਿੰਨੀ ਕੁ ਚਾਦਰ ਹੈ ਉਨੇ ਕੁ ਪੈਰ ਪਸਾਰੋ ਤੇ ਸਿੰਪਲ ਤਰੀਕੇ ਨਾਲ ਹੀ ਸਾਰਾ ਕੰਮ ਕਰੋ। Thank you so ਮੱਚ, ਤੁਸੀਂ ਵੀਡੀਓ ਵਾਚ ਕੀਤੀ। ਆਪਣੇ ਵਿਚਾਰ ਜ਼ਰੂਰ ਦਿਓ ਕਿ ਇਹੋ ਜਿਹੇ ਜਸ਼ਨ ਕਿਸੇ ਦੇ ਮਰਨੇ ਤੇ ਚੰਗੇ ਲੱਗਦੇ ਨੇ ਜਾਂ ਨਹੀਂ, ਸਾਨੂੰ ਕਿੱਦਾਂ ਕਰਨਾ ਚਾਹੀਦਾ ਇਹ ਅੰਤਮ ਅਰਦਾਸ ਦਾ ਭੋਗ, ਇਹ ਤੁਸੀਂ ਆਪਣੇ ਵਿਚਾਰ ਦਿਓ, ਮੈਂ ਤਾਂ ਆਪਣੇ ਦਿੱਤੇ। Thank you so much, video share ਕਰ ਦਿਓ। ਸਤਿ ਸ਼੍ਰੀ ਅਕਾਲ।